ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ, ਇੱਕ ਤੋਂ ਇੱਕ ਪਰਿੰਦਾ, ਤੇ ਪਹੁੰਚੇ ਹੋਏ ਆ ਪਿੰਡ ਮੇਵਾ ਨਕੋਦਰ ਦੇ ਲਾਗੇ, ਤੇ ਸ਼ੌਂਕ ਕੀਤਾ ਹੋਇਆ ਆਪਣੇ Aje ਵੀਰ ਦਾ, ਤੇ ਨਾਲ ਭਰਾ ਅੰਦਰ ਨੇ ਜਿਹੜੇ ਉਹ ਖੜੇ ਨੇ, ਤੇ ਬਾਈ ਹੁਣੀ ਨਕੋਦਰ ਤੋਂ ਨੇ, ਤੇ ਇਹਨਾਂ ਦਾ ਸ਼ੌਂਕ ਆ ਕਬੂਤਰ ਇੱਕ ਤੋਂ ਇੱਕ ਨੇ ਵੀਰ ਹੁਣਾਂ ਦੇ ਕੋਲ, ਘਰ ਵਾਲੀਆਂ ਬਾਜੀਆਂ ਜ਼ਿਆਦਾ ਉਡਾਉਂਦੇ ਨੇ ਤੇ ਸ਼ੌਂਕ ਬਹੁਤ ਵਧੀਆ। ਪਹਿਲਾਂ ਬਾਈ ਦੇ ਨਾਲ ਕਰਦੇ ਸੀ ਜਿਹੜੇ ਅੰਦਰ ਖੜੇ, ਕੀ ਨਾਮ ਆ ਵੀਰੇ? ਰੋਹਿਤ ਵੀਰ। ਇਹਨਾਂ ਦੇ ਨਾਲ ਜਿਹੜਾ ਰਲ ਕੇ ਸ਼ੌਂਕ ਹੁੰਦਾ ਹੈਗਾ ਸੀ, ਤੇ ਹੁਣ ਜਿਹੜਾ ਹੈਗਾ ਇਸ ਛੱਤ ਤੋਂ ਸ਼ੌਂਕ ਹੁੰਦਾ ਆ। ਵਧੀਆ ਬਾਜ਼ੀਆਂ ਜਿੱਤਦੇ ਨੇ, ਉਡਾਰ ਬਹੁਤ ਵਧੀਆ ਹੁੰਦੀ ਆ, ਏਰੀਏ ਦੇ ਵਿੱਚ ਪੂਰੇ ਵਧੀਆ ਕਬੂਤਰ ਉੱਡਦੇ ਨੇ। ਤੇ ਇੱਕ ਇੱਕ ਕਬੂਤਰ ਜਿਹੜਾ ਤੁਹਾਨੂੰ ਆਪਾਂ ਦਿਖਾਵਾਂਗੇ ਵੀਰ ਹੁਣਾਂ ਦਾ, ਕਿਹੜੀਆਂ ਨਸਲਾਂ ਨੇ, ਕਿੱਥੋਂ ਲਿਆਂਦੇ ਨੇ ਤੇ ਕਿਵੇਂ ਬਾਈ ਹੁਣਾਂ ਦੇ ਕੋਲ ਕਬੂਤਰ ਬਣੇ ਨੇ। ਵੀਰੇ ਕੀ ਹਾਲ ਚਾਲ ਆ?
ਵਧੀਆ ਭਾਜੀ ਸਰ।
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ।
ਕਿੰਨੀ ਕੁ ਦੇਰ ਹੋ ਗਈ ਕਬੂਤਰ ਰੱਖਿਆ ਨੂੰ?
ਕਬੂਤਰ ਰੱਖਿਆ ਨੂੰ ਜੀ ਹੋ ਗਏ ਚੌਦਾਂ ਪੰਦਰਾਂ ਸਾਲ ਹੋ ਗਏ।
ਚੌਦਾਂ ਪੰਦਰਾਂ ਸਾਲ ਹੋ ਗਏ ਆ। ਤੇ ਬਾਜ਼ੀਆਂ ਘਰ ਵਾਲੀਆਂ ਉਡਾਉਂਦੇ ਕੋ ਬਾਹਰ ਵੀ ਛੱਡ ਦਿਓ?
ਹਾਂਜੀ ਹਾਂਜੀ। ਨਹੀਂ, ਘਰ ਵਾਲੀਆਂ ਹੀ ਛੱਡੀ ਦੀਆਂ ਜੀ, ਐਤਕੀ ਇੱਕ ਵਾਰੀ ਪੰਗਾ ਜਿਹਾ ਲਿਆ ਸੀ, ਜਿੱਤ ਗਏ ਸੀ ਬਾਹਰ ਵਾਲੀ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਘਰ ਦੀਆਂ ਹੀ ਜ਼ਿਆਦਾ ਛੱਡ ਦਿਓ? ਕਿੰਨੇ ਕਿਹੜੇ ਕਦੋਂ ਕੁ ਦੀਆਂ ਛੱਡਣੀਆਂ ਸ਼ੁਰੂ ਕੀਤੀਆਂ ਘਰ ਦੀਆਂ?
ਹਾਂਜੀ ਹਾਂਜੀ ਹਾਂਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸਤਾਦ ਪਾਇਆ ਜੀ ਮੈਂ। ਦੋ ਸੋਢੀ ਉਸਤਾਦ ਜੀ, ਪਾਣੀ ਵਾਲੀ ਚੱਕੀ ਵਾਲੇ ਜੀ।
ਕੌਣ ਆ ਉਸਤਾਦ ਆਪਣੇ? ਸੋਢੀ ਉਸਤਾਦ, ਪਾਣੀ ਵਾਲੀ ਚੱਕੀ ਵਾਲੇ, ਨਕੋਦਰ ਤੋਂ।
ਵੱਜਦੇ। ਹਾਂਜੀ ਹਾਂਜੀ ਹਾਂਜੀ।
ਨਕੋਦਰ ਤੋਂ ਬਾਈ, ਨਕੋਦਰ ਏਰੀਆ ਆ।
ਹਾਂਜੀ।
ਤੇ ਬਾਈ ਦੇ ਜਿਹੜੇ ਕਬੂਤਰ ਬਾਜੀ ਜਿੱਤੇ ਨੇ ਉਹਨਾਂ ਦਾ ਕਰਦੇ ਆ ਸ਼ੌਂਕ। ਬਾਈ ਦਿਖਾਓ ਜਰਾ ਫੜ ਕੇ ਕਿਹੜੇ ਕਿਹੜੇ ਕਬੂਤਰ ਉੱਡੇ ਨੇ ਬਾਜੀਆਂ ਦੇ ਵਿੱਚ।
ਇੱਕ ਤਾਂ ਰੱਤਾ ਕਬੂਤਰ ਹੈ ਜੀ।
ਇੱਕ ਆਹ ਰੱਤਾ ਬਾਈ ਥੱਲੇ ਬੈਠਾ ਆ, ਆਹ ਦੇਖੋ, ਇਹ ਇਸ ਸਾਲ ਉੱਡਿਆ ਆ।
ਹਾਂ, ਆਹ ਸਾਲਾ ਮੋਟਰਸਾਈਕਲ ਵਾਲੀ ਚੀਜ਼।
ਠੀਕ ਆ।
ਇੱਕ ਆਹ ਚਿੱਟੀਆਂ ਦਾ ਸੰਤਰੀ ਜਿਹਦੇ ਰੰਗ ਦਾ ਮੋਟਰਸਾਈਕਲ ਜਿੱਤ ਲਿਆ ਸੀ।
ਮੋਟਰਸਾਈਕਲ ਜਿੱਤ ਲਿਆ ਸੀ ਵੀ ਆਪਾਂ?
ਹਾਂਜੀ।
ਮੋਟਰਸਾਈਕਲ ਜਿੱਤਿਆ ਬਾਈ ਐਰਕਾਂ। ਆ ਇੱਕ ਰੱਤਾ, ਆ ਇੱਕ ਆ ਜੌਂਸਰਾ ਬੈਠਾ ਆ ਖੱਟੀਆਂ ਦਾ।
ਆਹ ਜੌਂਸਰਾ ਬੈਠਾ ਜੀ। ਹਾਂਜੀ। ਇੱਕ ਉਹ ਲਾਲ ਜੀਰਾ ਨੀ ਕਬੂਤਰ, ਉਹ ਚਿੱਟੀਆਂ ਦਾ।
ਠੀਕ ਆ, ਲਾਲ ਜੀਰਾ ਚਿੱਟੀਆਂ ਦਾ, ਉਹ ਜਿਹੜਾ ਪਿਛਲੇ ਬੰਨੇ ਆ ਉੱਡਿਆ ਜਿਹੜਾ ਆ ਆਇਆ ਉੱਡ ਕੇ,
ਹਾਂਜੀ। ਆ ਆ ਹਾਂਜੀ, ਆ ਆ ਗਿਆ। ਹਾਂਜੀ
ਇੱਕ ਇਹ ਆ।
ਹਾਂਜੀ।
ਸਹੀ ਆ, ਸਹੀ ਆ।
ਤੇ ਇੱਕ ਦੋ ਵਿੱਚ ਕਬੂਤਰੀਆਂ ਹੋਰ ਸੀ ਇੱਧਰ ਸੀ।
ਕਬੂਤਰੀਆਂ ਆ ਇੱਕ ਦੋ ਹੈਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਮੇਰਾ ਵੀਰ।
ਉਦਣ ਬਹੁਤ ਗਰਮੀ ਪੈ ਗਈ ਸੀ ਅੱਠ ਜੂਨ ਨੂੰ ਜੀ।
ਸਹੀ ਆ, ਸਹੀ ਆ। ਕਿੰਨੇ ਵਜੇ ਲਾਸਟ ਬੈਠਾ ਆਪਣਾ?
ਦੋ ਵਜੇ ਕਬੂਤਰ ਹੋਏ ਜੀ ਇਕੱਠੇ ਆਪਣੇ, ਜਿੱਦਾਂ ਡੇਢ ਵਜੇ ਤੋਂ ਬਾਅਦ ਹੀ ਕਬੂਤਰ ਬਹਿਣੇ ਸ਼ੁਰੂ ਹੋਏ ਆ ਜੀ।
ਡੇਢ ਵਜੇ ਤੋਂ ਬਾਅਦ ਹੀ ਬਹਿਣੇ ਸ਼ੁਰੂ ਹੋਏ ਆ।
ਹਾਂਜੀ ਹਾਂਜੀ।
ਸਹੀ ਆ, ਸਹੀ ਆ।
ਤੇ ਤਿੰਨ ਕੀ ਖੁੱਡੇ ਰਹਿ ਗਏ ਸੀ, ਇੱਕ ਮੇਰੇ ਉਸਤਾਦ ਦਾ ਸੀਗਾ ਜੀ, ਇੱਕ ਮੇਰਾ ਸੀਗਾ ਤੇ ਇੱਕ ਸਾਡੇ ਜਿਹੜਾ ਮੁੰਡੇ ਆਲੋਵਾਲ ਤੇ ਉਹਨਾਂ ਦਾ ਸੀ।
ਠੀਕ ਆ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਹੁਤ ਹੀ ਵਧੀਆ ਬਾਈ, ਦੇਖੋ ਸੋਹਣੇ ਪਰਿੰਦੇ ਆ ਵੀਰ ਹੁਣਾਂ ਦੇ। ਵੀਰੇ ਫੜੋ ਤਾਂ ਪਰਿੰਦਾ ਕੋਈ ਵਿੱਚੋਂ ਜਿਹੜਾ ਉੱਡੇ ਹੋਏ ਨੇ ਪੂਰੇ ਵਧੀਆ।
ਫੜ ਲਓ।
ਇਹ ਨਸਲ ਆ ਨਾ ਆਪਣੇ ਤੋਂ ਵੱਧ
ਆਹ ਬਾਈ ਜਿਹੜਾ ਰੱਤਾ ਫੜਿਆ ਬਾਈ ਹੁਣਾਂ ਨੇ, ਬਾਜੀ ਉੱਡਿਆ ਇਸ ਸਾਲ, ਇਹਦਾ ਕਰਾਉਂਦੇ ਆ ਤੁਹਾਨੂੰ ਸ਼ੌਂਕ।
ਦੂਆ ਰੱਤਾ।
ਇਹ ਦੇਖੋ, ਇਹ ਨੇ ਇਹਦੀਆਂ ਅੱਖਾਂ ਤੇ ਚਪਟਾ ਸ਼ੇਰਾ ਬਾਈ ਇਹਦਾ ਕਬੂਤਰ ਦਾ। ਤੇ ਆਹ ਦੇਖੋ ਪਰ ਕਬੂਤਰ ਦੇ ਜੀ, ਬਹੁਤ ਹੀ ਵਧੀਆ ਸ਼ਾਨਦਾਰ।
ਸਭ ਤੋਂ ਭਾਜੀ ਆਪਣੇ ਜਿੱਦਾਂ ਨਾ ਕਬੂਤਰ, ਜਿੱਦਾਂ ਜੇ ਆਪਣਾ ਨਾਮ ਹੋਇਆ ਆ ਇੱਥੇ ਲਾਗੇ ਛਾਗੇ, ਤੇ ਜਿੱਦਾਂ ਆਹ ਕਬੂਤਰਾਂ ਨੇ ਬਣਾਇਆ, ਮਾਦੀ ਫੜਦੇ ਡੇਰੇ ਨੇ।
ਹਾਂਜੀ ਹਾਂਜੀ ਹਾਂਜੀ। ਆਹ ਕਬੂਤਰ ਹੈ ਨਰ,
ਹਾਂਜੀ, ਇਹਦੇ ਜੋ ਜਿੱਦਾਂ ਰਸੌਲੀ ਜੀ ਨਹੀਂ ਕਿੱਦਾਂ ਆਪਾਂ ਕਹਿ ਦਈਦਾ ਜੀ।
ਹੋ ਜਾਂਦੀ ਹੋ ਜਾਂਦੀ ਆ ਬਾਈ।
ਹਾਂਜੀ, ਕਬੂਤਰਾਂ ਦੇ ਜਿੱਦਾਂ ਇਹ ਹੋ ਜਾ ਕੇ।
ਆਹ ਰੱਤੇ ਕਬੂਤਰ ਦਾ।
ਹਾਂਜੀ, ਜਿੱਦਾਂ ਉਹ ਹੋ ਗਈ ਸੀਗੀ।
ਠੀਕ ਆ ਜੀ।
ਹਾਂਜੀ, ਆ ਵੀ ਇਹਦਾ ਪੋਤਾ ਜੀ।
ਅੱਛਾ, ਆਹ ਜਿਹੜੇ ਲਾਲ ਚੀਨੇ ਜੀਰੇ ਇਹਨਾਂ ਦੇ ਆ।
ਆ ਇਹਨਾਂ ਦੇ ਆ, ਹਾਂਜੀ।
ਚਿੱਟੀਆਂ ਦੇ ਜਿਹੜੇ ਗੂੜੇ ਲਾਲ ਜੀਰੇ ਇਹਨਾਂ ਦਾ ਹੀ
ਆਹ
ਹਾਂਜੀ।
ਆ ਸਾਰੇ।
ਮਾਦੀ ਇਹਦੇ ਨਾਲ ਲੱਗੀ ਆ ਜੀ।
ਆਹ ਦੇਖੋ ਬਈ, ਆ ਵੀ ਜੀਰੀ ਮਾਦੀ ਆ, ਬਹੁਤ ਹੀ ਸੋਹਣੀ ਚਿੱਟੀਆਂ ਅੱਖਾਂ ਦੀ। ਇਹ ਮਲਵਈ ਆ ਹੈ,
ਸਾਡੇ ਨਾ ਹਾਂਜੀ ਡੇਰੇ ਵਾਲੇ
ਹਾਂਜੀ ਹਾਂਜੀ।
ਜਿਹੜੇ ਮੋਤੀਆਂ ਵਾਲੇ ਕਬੂਤਰ ਨਹੀਂ ਦੇਸੀ ਹੋਏ।
ਕਬੂਤਰ ਇਹ ਜੌਂਸਰੇ ਵੀ ਕੱਢਦੇ ਆ ਜੀ, ਜੌਂਸਰੇ ਜਿੱਦਾਂ ਦੇਸੀ ਜੌਂਸਰੇ ਕਹਿੰਦੇ ਜੀ।
ਅੱਛਾ, ਸਹੀ ਸਹੀ ਸਹੀ,
ਹਾਂਜੀ, ਤੇ ਜੇ ਆਪਾਂ ਮਤਲਬ
ਬਹੁਤ ਹੀ ਵਧੀਆ ਪਰ ਵੀ।
ਤੇ ਕਬੂਤਰ ਭਾਜੀ ਅੱਜ ਜਿੰਨਾ ਮੇਰੀ ਉਮਰ ਹੋ ਗਈ ਹੈ ਜੀ, ਅੱਜ ਤੱਕ ਕਿਸੇ ਦਾ ਕਬੂਤਰ ਲਿਆ ਕੇ ਨਹੀਂ ਉਡਾਇਆ।
ਹਾਂਜੀ। ਅੱਛਾ,
ਆਪਦੇ ਕਬੂਤਰ ਬਣਾਏ ਆ ਤੇ ਆਪ ਹੀ ਉਡਾਏ ਆ ਜੀ।
ਸਹੀ ਆ। ਤੇ ਲਿਆਂਦੇ ਕਿੱਥੋਂ ਇਹ, ਕਿੱਦਾਂ ਬਣੇ ਕਿੱਦਾਂ ਜੀ?
ਬਣੇ ਭਾਜੀ ਇੱਦਾਂ ਜਿੱਦਾਂ ਕਬੂਤਰ ਲੋਕਾਂ ਦੇ ਜਿੱਦਾਂ ਆ ਜਾਂਦੇ ਪਿੰਡਾਂ ਦੇ ਵਿੱਚ, ਜਿੱਦਾਂ ਕਬੂਤਰ ਆ ਗਿਆ, ਕੋਈ ਕਬੂਤਰੀ ਫੜ ਲਈ ਆ, ਆਪਦੇ ਦਿਮਾਗ ਨਾਲ ਆਪਦੀ ਸਮਝ ਨਾਲ ਬਣਾ ਲਏ।
ਹਾਂਜੀ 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 ਹਾਂਜੀ। ਜੋੜੇ ਲਾਤੇ ਤੇ ਉਹਨਾਂ ਤੋਂ ਫਿਰ ਅੱਗੇ ਇਹ ਬਣ ਗਏ।
ਹਾਂਜੀ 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 ਬਿਲਕੁਲ।
ਸਹੀ ਆ ਸਹੀ ਆ।
ਆਹ ਡੱਬੇ ਦੇ ਵਾਹਣ ਦੇ ਪੱਠੇ ਜੀ।
ਇਹ ਡੱਬਾ ਕਬੂਤਰ ਹੈ, ਇਹ ਕਿਹੜਿਆਂ ਦਾ ਆ?
ਹਾਂਜੀ, ਇਹ ਕਬੂਤਰ ਭਾਜੀ ਆਇਆ ਹੀ ਸੀ ਕਬੂਤਰ ਇਹ ਵੀ ਆਪਣੇ।
ਇਹ ਵੀ ਆਇਆ ਖੱਟੀ ਕਾਲੀ ਦਾ ਕਬੂਤਰ ਆ ਬਾਈ ਇਹ ਡੱਬਾ।
ਹਾਂਜੀ ਹਾਂਜੀ ਹਾਂਜੀ, ਇਹ ਖੱਟੀ ਗੱਲ।
ਸਹੀ ਹੈ ਸਹੀ ਆ।
ਤੇ ਜਿਹੜੀ ਐਤਕੀ ਸਾਡੇ ਰਾਤ ਰਹਿ ਗਈ ਸੀ ਡੱਬੀ ਪੱਠੀ ਜੀ, ਜਿੱਦਾਂ ਕੋਈ ਛੋਟਾ ਜਿਹਾ ਬੱਚਾ ਜਰਵੇ ਨਾਲ ਭਰਿਆ ਪਿਆ ਸੀ ਐਨ ਜੀ।
ਹਾਂਜੀ। ਅੱਛਾ
ਬੰਦੇ ਆ ਕੇ ਕਹਿੰਦੇ ਸੀਗੇ ਵੀ ਇਹਨੂੰ ਨਾੜ ਆ ਵੀ ਬਾਜੀ ਨਾ ਛੱਡੇ।
ਅੱਛਾ ਅੱਛਾ।
ਮੈਂ ਕਿਹਾ ਨਹੀਂ, ਨਸਲੋਂ ਚੰਗੀ ਆ ਜੀ। ਇੱਥੇ ਕਬੂਤਰ ਬੈਠਾ ਹੋਣਾ ਤੁਹਾਨੂੰ ਮੈਂ ਦਿਖਾਉਣਾ।
ਆਹ ਲਓ ਬਾਈ ਨੇ ਦੋ ਨੀਲੇ ਡੱਬੇ ਫੜੇ ਆ।
ਆਹ ਬੈਠੀ ਆਪਣੀ ਰਾਤ ਨੂੰ ਡੱਬੀ, ਦੂਜੀ ਕਲੀ ਦਾ ਸੀਗਾ ਬੱਚਾ।
ਅੱਛਾ, ਆਹ ਜਿਹੜੀ, ਅੱਛਾ, ਜੋ ਬੱਚਾ ਸੀ ਜਦੋਂ ਉਡਾਇਆ ਹੈਗਾ ਸੀ ਹੈਂ।
ਹਾਂਜੀ, ਸਾਰੀਆਂ ਲੱਤਾਂ ਤੇ ਜਰਵਾ ਹੋਇਆ ਸੀਗਾ ਇਹਦੇ।
ਹਾਂਜੀ, ਸਾਰੇ ਸ਼ਹਿਰ ਨੂੰ ਪਤਾ ਜੀ, ਸਾਰੇ ਸ਼ਹਿਰ ਨੂੰ ਪਤਾ ਜੀ ਇਹਦਾ ਵੀ ਆ ਜਿਹੜੀ ਡੱਬੀ ਉੜਦੀ, ਬੰਦੇ ਦੇਖਣ ਵੀ ਆ ਗਏ ਸੀਗੇ ਵੀ ਰਾਤ ਨੂੰ ਜਦੋਂ ਉੜਦੀ ਪਈ ਸੀਗੀ ਜੀ।
ਹਾਂ ਹਾਂ। ਅੱਛਾ, ਠੀਕ ਆ, ਇਹਦੇ ਜ਼ਹਿਰਵਾਦ ਹੀ ਹੈਂ।
ਹਾਂਜੀ, ਆ ਪੈਰਾਂ ਸਾਰੇ ਭਰੇ ਪਏ ਸੀ ਪੈਰ ਜੀ ਜਰਵੇ ਨਾਲ।
ਲੱਤਾਂ ਚੱਕ ਕੇ ਬਹਿੰਦੀ ਸੀ ਇਹ
ਸਹੀ ਹੈ ਸਹੀ ਹੈ ਸਹੀ ਹੈ।
ਹਾਂਜੀ, ਬਹੁਤ ਵਧੀਆ
ਇਕੱਠੀਆਂ ਕਰਕੇ।
ਹਾਂ
ਸੀਨੀਅਰ ਉਸਤਾਦ ਸੀ ਜਿਹਨੇ ਕਿਹਾ ਉਡਾਇਓ ਨਾ, ਤੇ ਮੈਂ ਕਿਹਾ ਨਹੀਂ ਉਸਤਾਦ ਜੀ, ਇਹ ਉੱਡੂਗੀ ਪੱਠੀ ਵੀ ਨਸਲੋਂ ਬਹੁਤ ਚੰਗੇ ਆ।
ਹਾਂ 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 ਹਾਂ।
ਹਾਂਜੀ, ਆ
ਸਹੀ ਹੈ ਸਹੀ ਆ। ਬਹੁਤ ਹੀ ਵਧੀਆ ਬਾਈ, ਸੋਹਣੇ ਸੋਹਣੇ ਪਰਿੰਦੇ ਆ, ਕੱਦ ਕਾਠ ਵਜੂਦ ਬੜੇ ਸੋਹਣੇ ਆ, ਛੋਟੇ ਛੋਟੀਆਂ ਕਬੂਤਰੀਆਂ ਨੇ, ਵਧੀਆ ਵਜੂਦ ਆ ਇਹਨਾਂ ਦਾ।
ਲੱਤਾਂ ਜੁੜ ਰਹੀਆਂ। ਹਾਂਜੀ, ਆਹ ਬੈਠਾ ਜੀ ਉਹਦਾ ਪੇ।
ਅੱਛਾ, ਆਹ ਲਾਲ ਪੂਛ ਵਾਲਾ, ਠੀਕ ਆ।
ਹਾਂਜੀ, ਇਹ ਡੱਬੀ ਦਾ।
ਇਹ ਡੱਬੀ ਦਾ ਚਿੱਟੇ ਨੇ ਬਾਈ ਡੱਬੀ ਕੱਢੀ ਹੋਈ ਆ ਖਟੀਆਂ ਦਾ ਆਪ, ਤੇ ਕਬੂਤਰੀ ਜਿਹੜੀ ਪੱਠੀ ਅੱਗੇ ਕੱਢੀ ਆ ਉਹਨੇ ਨੀਲੀ ਡੱਬੀ।
ਹਾਂਜੀ ਹਾਂਜੀ।
ਤੇ ਆਹ ਬਾਈ ਨੇ ਦੋ ਫੜੀਆਂ ਪੂਰੀਆਂ।
ਔਰ ਰੱਤੀ ਕਬੂਤਰੀ ਫੜੀ ਸਾਰੀ ਮਾਂ ਆ ਵੀ।
ਆਹ ਦੇਖੋ।
ਇਹ ਜਿਹੜੇ ਸਾਡੇ ਲਾਲ ਉੜਦੇ ਆ ਜੀ, ਹਨਾ ਜੀ,
ਲਾਲ ਪੂਛ ਕੀਤੀ।
ਹਾਂਜੀ।
ਤੇ ਸਮਝ ਲਓ ਵੀ ਇਹ ਰੋਕੀਆਂ ਪਈਆਂ, ਸੁਨੱਖੀਆਂ ਵੱਧ ਸੀ ਤੇ ਆਪ ਇਹ ਬੱਚੇ ਉਡਾਉਣ ਦੀਆਂ ਆਪ ਵੀ।
ਅੱਛਾ ਅੱਛਾ, ਆਪ ਵੀ ਬੱਚੇ ਉਡਾਉਂਦੀਆਂ ਪੂਰੀਆਂ ਇਹ।
ਹਾਂਜੀ ਹਾਂਜੀ, ਇਹਨਾਂ ਦੇ ਆ ਨੀਲੀਆਂ ਪੱਠੀਆਂ ਇਹਨਾਂ ਦੀਆਂ ਸੀਗੀਆਂ ਜੀ।
ਸਹੀ ਹੈ, ਸਹੀ ਹੈ, ਸਹੀ ਹੈ। ਸੋਹਣੀ ਆ ਵਾਕਿਆ ਬਾਈ, ਪੀਲੀਆਂ ਅੱਖਾਂ ਇਹਦੀਆਂ ਕਬੂਤਰੀ ਦੀਆਂ,
ਇਹ ਤਾਂ ਇੱਕ ਵਾਰੀ ਵੀ ਨਹੀਂ ਕੱਢੀਆਂ ਖੁੱਡੇ ਚੋਂ।
ਹਾਂਜੀ,
ਬਹੁਤ ਹੀ ਵਧੀਆ ਸ਼ਾਨਦਾਰ।
ਆ ਮਾਂ ਇਹਨਾਂ ਦੀ।
ਆਹ ਮਾਂ ਆ ਜੀ।
ਆਹ ਮਾਂ ਆ ਹੈ ਖਟੀਆਂ ਦੀ ਰੱਤੀ।
ਹਾਂਜੀ
ਤੇ ਆਹ ਕਬੂਤਰੀ ਇੱਕ ਬਾਈ ਨੇ ਹੋਰ ਹੱਥਾਂ 'ਚ ਫੜੀ, ਇਹ ਵੀ ਪੀਲੀਆਂ ਦੀ ਆ ਹੈ।
ਹਾਂਜੀ, ਇਹ ਭੈਣਾਂ ਦੋਨੇ ਹੀ, ਇਹ ਇੱਕ ਵਾਰੀ ਵੀ ਨਹੀਂ ਕੱਢੀਆਂ ਖੁੱਡੇ ਵਿੱਚੋਂ।
ਹਾਂਜੀ, ਇਹ ਭੈਣਾਂ ਆ ਜੀ। ਆਹ ਮਾਂ ਆ ਇਹਨਾਂ ਦੀ
ਆਹ ਦੋਵੇਂ ਭੈਣਾਂ ਆ ਬਾਈ ਦੇਖੋ, ਤੇ ਆਹ ਆ ਮਾਂ।
ਤੇ ਆਹ ਮਾਂ ਆ ਜੀ। ਹਾਂਜੀ
ਦੇਖ ਲਓ, ਨਸਲਾਂ ਬਾਈ ਨੇ ਬਹੁਤ ਸੋਹਣੀਆਂ ਤਿਆਰ ਕੀਤੀਆਂ ਨੇ, ਲਾਜਵਾਬ ਪਰਿੰਦੇ ਆ ਵੀਰ ਦੇ ਕੋਲ, ਬਹੁਤ ਹੀ ਸੋਹਣੇ ਬਾਈ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਇੱਕ ਤੋਂ ਇੱਕ ਪਰਿੰਦਾ ਆ। ਆਹ ਬਾਈ ਕਬੂਤਰੀਆਂ ਦਾ ਵੀ ਤੁਹਾਨੂੰ ਕਰਾਈਏ ਸ਼ੌਂਕ। ਐ ਦੇਖੋ, ਐ ਨੇ ਵੀਰ ਦੀਆਂ ਕਬੂਤਰੀਆਂ। ਉੱਡਣ ਵਾਲੀਆਂ ਵੀ ਵਿੱਚੇ ਕਿ ਵੱਡੀਆਂ ਹੀ ਆ?
ਨਹੀਂ, ਚਾਰ ਪੰਜ ਕਬੂਤਰੀਆਂ ਹੋਣੀਆਂ ਵਿੱਚ ਜੀ ਵੱਡੀਆਂ, ਬਾਕੀ ਸਾਰੀਆਂ ਉੱਡਣ ਵਾਲੀਆਂ ਜੀ।
ਬਾਕੀ ਉੱਡਣ ਵਾਲੀਆਂ ਹੀ ਆ। ਹੈ, ਸਹੀ ਹੈ, ਸਹੀ ਆ।
ਆ ਵੀ ਪੱਠੀਆਂ ਜੀ, ਇਹ ਨਿੱਘਾ ਜਿਹੇ ਬੱਚੇ ਸੀਗੇ ਜੀ, ਟੂਰਨਾਮੈਂਟ ਘਰ ਦੇ ਉੜਦੀਆਂ ਪਈਆਂ ਸੀ ਬਾਜੀਆਂ।
ਅੱਛਾ ਅੱਛਾ,
ਤੇ ਇਹ ਮੈਨੂੰ ਲੱਗਦਾ ਪਹਿਲੀ ਪਹਿਲੀ ਕਲੀ ਦੇ ਹੋਣੀਆਂ ਪੱਠੀਆਂ ਜੀ।
ਲਾਲ ਚੀਨੀਆਂ।
ਹਾਂਜੀ
ਇਹ ਸੀਗੀ ਨੀਲੀ ਡੱਬੀ ਸੀਗੀ ਨਾਲ ਇਹਦੇ।
ਹਾਂਜੀ, ਬਹੁਤ ਜ਼ਿਆਦਾ ਜਿੱਦਾਂ ਉੜਦੀਆਂ ਸੀਗੀਆਂ ਜੀ ਇਹ।
ਠੀਕ ਆ, ਠੀਕ ਆ, ਸਹੀ ਹੈ, ਸਹੀ ਆ। ਆਹ ਦੇਖੋ ਬਾਈ, ਕਰੋ ਸ਼ੌਂਕ। ਬੜੀਆਂ ਮਿੱਠੀਆਂ ਕੀਤੀਆਂ ਹੈ।
ਹਾਂਜੀ ਹਾਂਜੀ, ਇਹ ਸਗੇ ਚੀਨੇ ਦੀ ਭੈਣਾ, ਭੈਣ ਭਰਾ ਬੈਠਾ ਇਹਦਾ, ਸਕਾ ਭਰਾ ਬੈਠਾ ਇਹਦਾ ਜੀ।
ਸਹੀ ਹੈ, ਸਹੀ ਹੈ, ਸਹੀ ਆ। ਆਹ ਦੇਖੋ ਬਾਈ, ਬਹੁਤ ਹੀ ਵਧੀਆ ਲਾਜਵਾਬ ਪਰਿੰਦੇ ਨੇ ਬਾਈ ਨੇ।
ਹਾਂਜੀ, ਆ ਇਹਨਾਂ ਦੀ ਮਾਂ ਆ ਜੀ, ਕਾਣੀ ਕਬੂਤਰੀ ਹੋ ਗਈ ਸੀਗੀ।
ਅੱਛਾ ਅੱਛਾ, ਇਹ ਮਾਂ ਆ ਹੈ।
ਹਾਂਜੀ
ਜਾਲ ਵਿੱਚ ਪੰਜਾ ਮਾਰਤਾ ਸੀ ਬਿੱਲੀ ਨੇ।
ਅੱਛਾ,
ਹਾਂਜੀ, ਇਹ ਮਾਂ ਆ ਜੀ।
ਸਹੀ ਹੈ, ਸਹੀ ਆ।
ਰਿੰਗ ਪਾ ਲਈ। ਹਾਂਜੀ, ਜਿਹੜੀ ਉਹ ਡੱਬੀ ਉੱਡੀ ਨੀ ਸੀ ਭਾਜੀ, ਜਿਹੜੀ ਡੱਬੀ ਉੱਡੀ ਉਹਦੀ ਜਿੱਦਾਂ ਸਕੀ ਭੈਣ ਆ ਜੀ।
ਹਾਂਜੀ, ਆਹ ਦੇਖੋ ਬਾਈ ਡੱਬੀ ਦੀ ਸਕੀ ਭੈਣ, ਚਿੱਟੀਆਂ ਦੀ ਲਾਲ ਚੀਨੀ ਆ ਇਹ ਵੀ।
ਹਾਂਜੀ,
ਕਿੱਦਾਂ ਕਿੱਦਾਂ ਦੇ ਰੰਗ ਜਿਹੜੇ ਪਿਛਲਾ ਬਲੱਡ ਜਿਹੜਾ ਕਬੂਤਰ ਉਹ ਕੱਢ ਜਾਂਦੇ ਆ।
ਆਹ ਦੇਖੋ ਜੀ, ਚਿੱਟਿਆਂ ਨੇ ਕੱਢੀ ਪਈ ਆ। ਸਾਡੇ ਕਬੂਤਰ ਉੱਡਦੇ ਹੁੰਦੇ ਸੀਗੇ ਜੀ, ਚਿੱਟੇ ਸੰਧੂਰੀ ਪਲਕਾਂ ਦੇ ਸੀਗੇ, ਕਬੂਤਰ ਉੱਡਦੇ ਹੁੰਦੇ ਸਾਡੇ ਤੋਂ।
ਸਫੇਦ ਚਿੱਟੇ ਬਿੱਲੇ ਬਿੱਲਿਆਂ ਦਾ ਜੋੜਾ।
ਅੱਛਾ ਜੀ,
ਇਹ ਉਹਨਾਂ ਦੀ, ਇਹ ਵੀ ਖੁੱਡੇ ਚੋਂ ਨਹੀਂ ਕੱਢੀ ਜੀ। ਇਹ ਬਹੁਤ ਜਿੱਦਾਂ ਚੰਗੇ ਨਸਲੋਂ ਆ ਜੀ, ਕਬੂਤਰ ਬਹੁਤ ਚੰਗਾ ਜੀ ਸਾਡਾ ਜੀ।
ਠੀਕ ਆ। ਇਹ ਪਹਿਲਾਂ ਪੂਰੀ ਰੱਤੀ ਸੀ
ਹਾਂਜੀ,
ਹਾਂਜੀ, ਇਹ ਭਰੀ ਪਈ ਹੈ ਨਾ ਜੀ।
ਆ, ਬਾਅਦ ਚ ਚਿੱਟੀ ਹੋਈ ਆ ਹਨਾ।
ਹਾਂਜੀ, ਕਾਲੇ ਭਾਅ
ਭੂਰੀ ਸੀਗੀ ਪਹਿਲਾਂ ਸਾਰੀ।
ਸਹੀ ਆ, ਸਹੀ ਆ, ਠੀਕ ਠੀਕ ਆ।
ਵੀ ਕਿਤੇ ਕਿਤੇ ਛੱਡਦੀ ਆਵੇ ਜੀ ਵਿੱਚ ਹਲਕੇ ਹਲਕੇ।
ਤੇ ਇਹ ਬਾਅਦ ਵਿੱਚ ਫੇਰ ਝੜ ਕੇ ਇਦਾਂ ਦੀ ਹੋ ਗਈ ਆ, ਹਨਾ?
ਹਾਂਜੀ, ਇਹ ਬੱਚਿਆਂ ਨੂੰ ਆ ਜੀ ਕਬੂਤਰੀ ਇਹ ਵੀ।
ਬਹੁਤ ਠੀਕ ਆ, ਠੀਕ ਆ। ਜਿੰਨੇ ਵੀ ਮਤਲਬ ਇਹਨਾਂ ਦਾ ਰਿਜ਼ਲਟ ਹੁਣ ਵਧੀਆ ਆ ਰਿਹਾ।
ਉਹ ਕਬੂਤਰ ਹੀ ਬੋਲਦਾ ਜੀ, ਉਹਦੇ ਲਾਗੇ ਚਿੱਟੀਆਂ ਦਾ ਕਬੂਤਰ ਬੈਠਾ ਜੀ।
ਹਾਂਜੀ ਹਾਂਜੀ,
ਇਹ ਵੀ ਕਬੂਤਰ ਜਿੰਨੀ ਇਹਦਾ ਪੇ ਵੀ ਬਾਜ਼ੀਆਂ ਉੱਡਿਆ ਆ ਤੇ ਆਪ ਵੀ ਬਾਜ਼ੀਆਂ ਉੱਡਦੇ ਆ ਜੀ ਇਹ।
ਠੀਕ, ਸਹੀ ਹੈ, ਸਹੀ ਹੈ, ਸਹੀ ਆ।
ਤਿੰਨ ਸਾਲ ਲਗਾਤਾਰ ਇਹਦਾ ਪੇ ਉੱਡਿਆ ਜੀ ਬਾਜ਼ੀਆਂ।
ਉਹ ਜਿਹੜਾ ਚਿੱਟੇ ਦਾ, ਸਹੀ ਹੈ, ਸਹੀ।
ਹਾਂਜੀ, ਤੇ ਜਿਹੜਾ ਉਹ ਪਿਛੇ ਗੁੜਕ ਦਾ ਕਬੂਤਰ, ਉਹਦੇ ਭਰਾ ਉੱਡੇ, ਉਹ ਐਤਕੀ ਦਸ ਪਰ ਸਾਫ਼ ਹੋਇਆ ਪੱਠਾ।
ਹਾਂ,
ਗਾਂ ਇਹਨੂੰ ਵੀ ਮੌਕਾ ਦੇਵਾਂਗੇ ਜੀ।
ਠੀਕ ਆ, ਠੀਕ ਆ, ਸਹੀ ਆ।
ਹਾਂਜੀ ਹਾਂਜੀ, ਵੀ ਇਹਨੂੰ ਵੀ ਮੌਕਾ ਦੇਵਾਂਗੇ ਜੀ।
ਦੇਖੋ ਬਾਈ, ਬਹੁਤ ਹੀ ਵਧੀਆ ਨਸਲਾਂ ਵੀਰ ਹੁਣਾਂ ਦੇ ਕੋਲ, ਇੱਕ ਤੋਂ ਇੱਕ ਪਰਿੰਦਾ ਆ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਜਿੰਨੇ ਵੀ ਭਰਾ ਦੇਖਣ ਵਾਲੇ ਨੇ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਇਹ ਸੇਲ ਨਹੀਂ ਹੈਗੇ ਮੇਰਾ ਭਰਾ। ਇਹ ਕਬੂਤਰ ਸਾਰੇ ਬਾਈ ਨੇ ਆਪਣੇ ਸ਼ੌਂਕ ਲਈ ਉਡਾਉਣ ਲਈ ਬਾਜ਼ੀਆਂ ਰੱਖੇ ਹੋਏ ਨੇ ਤੇ ਇਹਨਾਂ ਵਿੱਚ ਕੋਈ ਵੀ ਸੇਲ ਨਹੀਂ ਹੈਗਾ, ਨਾ ਹੀ ਫੋਨ ਨੰਬਰ ਦੀ ਮੰਗ ਕਰਿਓ ਮੇਰਾ ਵੀਰ, ਠੀਕ ਹੈ ਜੀ, ਕਿਉਂਕਿ ਇਹ ਸਿਰਫ ਤੁਹਾਡੇ ਸ਼ੌਂਕ ਲਈ ਆ। ਆਪਣੀ ਕੋਸ਼ਿਸ਼ ਹੁੰਦੀ ਆ, ਇਹਦੇ ਤੋਂ ਪਤਾ ਲੱਗਦਾ ਕਬੂਤਰ ਦੇ ਵਜੂਦ ਦਾ, ਕਬੂਤਰ ਦਾ ਰੰਗ ਢੰਗ ਚੱਲਣ ਦਾ ਸਾਰਾ, ਕਿਹੜਾ ਵਧੀਆ ਕਿਹੜਾ ਘਟੀਆ, ਕੀ ਖਾਸੀਅਤ ਆ ਕਬੂਤਰਾਂ ਦੀ, ਉਹਨਾਂ ਦੇ ਪੰਜਿਆਂ ਤੋਂ, ਉਹਨਾਂ ਦੀ ਖੜਾਨ ਤੋਂ, ਉਹਨਾਂ ਦੇ ਪਰਾਂ ਤੋਂ ਜਿਹੜਾ ਉਹ ਪਤਾ ਲੱਗਦਾ ਰਹਿੰਦਾ ਆ ਬਾਈ।
ਆਪਣੇ ਤਾਂ ਬਾਈ ਦੋ ਤਿੰਨ ਹੀ ਨਸਲਾਂ ਦੇ ਕਬੂਤਰ ਆਪਦੇ ਹੀ ਆ ਜੀ ਬਸ, ਬ- ਜਿੱਦਾਂ ਕੋਈ ਕਿਸੇ ਤੋਂ ਨਹੀਂ ਲਿਆਂਦੇ ਹੈਗੇ।
ਹਾਂਜੀ,
ਆਹ ਵੀ ਟੂਰਨਾਮੈਂਟ ਉੱਡੀ ਹੈ ਜਿੱਦਣ ਫਰੈਂਚ ਜਿੱਤੀ ਹੈ ਜੀ।
ਠੀਕ ਆ ਜੀ।
ਆਹ ਪੱਠੀ।
ਐ ਸਾਰੀ ਜਿੱਤੀ ਫਰਿੱਜ ਵੀ।
ਅੱਛਾ,
ਹਾਂਜੀ।
ਹਾਂਜੀ, ਸੌਰੀ ਕੂਲਰ ਬੋਪਾਰਾਮਾ ਤੋਂ।
ਇਹ ਉੱਡੀ ਸੀ?
ਹਾਂਜੀ,
ਕਿੰਨਾ ਉੱਡੀ ਹੈ?
ਇਹ ਉਦਣ ਵੀ ਗਰ- ਮੋਟਰਸਾਈਕਲ ਜਿੱਦਣ ਜਿੱਦਣ ਉਦਣ ਹੀ ਸੀਗੀ, ਉਦਣ ਹੀ ਬਾਜੀ ਉਹ ਸੀਗੀ ਜੀ।
ਹੂੰ।
ਆ ਬਾਹਰ ਛੱਡੀ ਦੀ ਸੀ?
ਨਹੀਂ ਨਹੀਂ, ਘਰ ਵਾਲੀਆਂ।
ਨਹੀਂ ਨਹੀਂ ਜੀ, ਘਰ ਵਾਲੇ ਟੂਨ ਦੋ ਭਰੀਆਂ ਸੀਗੀਆਂ ਐਂਟਰੀਆਂ,
ਅੱਛਾ, ਦੋ ਭਰੀਆਂ ਸੀ।
ਹਾਂ, ਇੱਕੋ ਦਿਨ ਇੱਕੋ ਦਿਨ ਹੀ ਦੋ ਸੀਗੀਆਂ।
ਉਧਰੋਂ ਵੀ ਦੂ- ਦੂ- ਦੂਜਾ ਨੰਬਰ ਪੈ ਗਿਆ ਸਾਡਾ।
ਇਹ ਕਬੂਤਰੀ ਇਕੱਲੀ ਉੱਡੀ ਦੀ ਸੀ?
ਨਹੀਂ, ਨਾਲ ਹੀ ਛੇਆਂ ਦੇ ਵਿੱਚ ਹੀ ਸੀਗੇ ਜਿੱਦਾਂ।
ਨਹੀਂ ਨਹੀਂ, ਜੁੱਟ ਦੇ ਵਿੱਚ।
ਅੱਛਾ, ਇਹ ਵੀ ਛਿਆਂ ਦੇ ਵਿੱਚ ਹੀ।
ਹਾਂਜੀ।
ਤੇ ਇਹ ਕਿੰਨੇ ਵਜੇ ਤੱਕ ਉੱਡੀ ਫਿਰ?
ਹਾਂਜੀ ਹਾਂਜੀ, ਇਹ ਵੀ ਇਹ ਉਦਣ ਭਾਜੀ ਸਾਰਿਆਂ ਨੂੰ ਪਤਾ ਹੈ ਅੱਠ ਜੂਨ ਨੂੰ ਗਰਮੀ ਜਿਹੜੀ ਹੈ ਮੂੰਹ ਨਾਲ ਇੱਦਾਂ ਤਾਂ ਮੂੰਹ ਹਿੱਲ ਜਾਣਾ ਆ, ਪਰ ਜਿਹੜੇ ਉ- ਕਬੂਤਰ ਉਡਾਉਂਦੇ ਸੀ ਬੰਦੇ, ਜਿਨ੍ਹਾਂ ਦੇ ਉੜਦੇ ਸੀ, ਉਹਨਾਂ ਨੂੰ ਪਤਾ ਵੀ ਉਹ ਗਰਮੀ ਕਿਹੋ ਜਿਹੀ ਦਿਨ ਲੱਗਾ ਸੀ।
ਹਾਂ, ਆ ਪਤਾ ਬਹੁਤ ਜ਼ਿਆਦਾ ਗਰਮੀ ਸੀ।
ਚਾਰ ਚਾਰ ਕ ਬੰਦਿਆਂ ਦੇ ਰਹਿ ਗਏ ਸੀਗੇ ਛੇ ਛੇ ਜਿੱਦਾਂ।
ਹਾਂਜੀ, ਬਾਰਾਂ ਵਜੇ ਤੋਂ ਬਾਅਦ ਛੇ ਮੇਰੇ ਫਿਰਦੇ ਸੀ, ਤੇ ਜਿਹੜੇ ਨਾਲ ਜਿਹਦਾ ਪਹਿਲਾ ਨੰਬਰ ਵੀ ਆਇਆ ਉਹਦੇ ਵੀ ਨਹੀਂ ਸੀਗੇ ਛੇ ਉਸ ਟਾਈਮ।
ਠੀਕ ਆ, ਠੀਕ ਆ, ਹਾਂ ਹਾਂ, ਸਹੀ ਆ,
ਆਪਣੇ ਬਾਰਾਂ ਵਜੇ ਤੋਂ ਬਾਅਦ ਆਪਣੇ ਸੀ। ਚਲੋ ਪਰਮਾਤਮਾ ਮੇਰਾ ਨੰਬਰ ਸੀਗਾ, ਆਪਾਂ ਨੂੰ ਜ਼ਰੂਰੀ ਨੰਬਰ ਲੱਗ ਗਿਆ ਸੀਗਾ ਜੀ।
ਸਹੀ ਹੈ, ਸਹੀ ਆ। ਬਹੁਤ ਚੰਗੀ ਕਬੂਤਰੀ ਆ।
ਉਹਦੇ ਦੋ ਕਬੂਤਰ ਬਹੁਤ ਲੇਟ ਬੈਠੇ ਸੀਗੇ ਥੋੜੇ ਜਿਹੇ ਸਾਡੇ ਨਾਲੋਂ।
ਹਾਂਜੀ, ਤੇ ਉਹ ਜਿਹੜੇ ਡੱਬੇ ਤੁਹਾਨੂੰ ਦਿਖਾਏ ਆ ਜੀ, ਡੱਬੇ ਆ ਉਹਨਾਂ ਦੀ ਜਿੱਦਾਂ ਪੇ ਹੋਰ ਸੀਗਾ, ਪੇ ਹੋਈ ਮਾਂ ਹੋਰ ਸੀਗੀ ਆਹ ਡੱਬੀ ਦੀ।
ਠੀਕ ਆ, ਠੀਕ ਆ। ਹਾਂਜੀ, ਠੀਕ ਆ ਜੀ। ਆਹ ਦੇਖੋ ਬਈ, ਆਹ ਵੀ ਡੱਬੀ ਚੰਗੀ ਸੁਨੱਖੀ ਆ। ਇਹ ਵੀ ਨਹੀਂ ਉਡਾਈ?
ਨਹੀਂ ਨਹੀਂ, ਉੱਡਦੀ ਹੈ ਜੀ ਇਹ।
ਇਹ ਉੱਡਦੀ ਆ।
ਅਸੀਂ ਘਰੇ ਜਿੱਦਾਂ ਉਡਾਈ ਦੇ, ਸਾਨੂੰ ਵੱਧ ਚਾਹੀਦੇ ਉੱਡਣ ਵਾਲੇ।
ਅੱਛਾ, ਇਹ ਉਨੇ ਨਹੀਂ ਉੱਡਦੇ ਹੈਂ।
ਇਹ ਉੱਡਦੇ ਆ ਜੀ ਗਿਆਰਾਂ ਬਾਰਾਂ ਵਜੇ ਤੱਕ।
ਠੀਕ ਆ, ਸਹੀ ਹੈ, ਸਹੀ ਹੈ।
ਆਪਾਂ ਨੂੰ ਫਿਰ ਥੋੜ੍ਹੀ ਜਿਹੀ ਆਪਾਂ ਨੂੰ, ਹਾਂਜੀ, ਇਸ ਗੱਲੋਂ।
ਆਹ ਲਓ ਬਾਈ, ਕਰੋ ਸ਼ੌਂਕ ਮਿੱਤਰੋ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ। ਘਰੇ ਹੀ ਮਤਲਬ ਕਹਿਣ ਦਾ ਪੂਰੀ ਅੱਗ ਕੱਢਦੇ ਨੇ ਇਹ ਕਬੂਤਰ, ਪੂਰੀ ਰੂਹ ਖੁਸ਼ ਕਰਦੇ ਨੇ।
ਹਾਂਜੀ,
ਇਹ ਸਾਰੀਆਂ ਦੀਆਂ ਸਾਰੀਆਂ ਬਾਈ ਕਬੂਤਰੀਆਂ ਨੇ ਬਾਈ ਦੀਆਂ, ਜਿਹੜੀਆਂ ਤੁਸੀਂ ਹੁਣ ਦੇਖ ਰਹੇ ਹੋ, ਤੇ ਕਬੂਤਰ ਜਿਹੜੇ ਨਾਰਾ ਜਿਹੜੇ ਉਹ ਬਾਹਰ ਬੈਠੇ ਹੋਏ ਨੇ।
ਆਹ ਡੱਬੀ ਦੀ ਮਾਂ ਆ ਜੀ, ਆਹ ਨੀਲੀ ਡੱਬੀ ਦੀ।
ਅੱਛਾ, ਆਹ ਡੱਬੀ ਦੀ ਮਾਂ ਆ, ਲਾਲ ਚੀਨੀ ਆ ਜਿਹੜੀ।
ਹਾਂਜੀ, ਪੀ ਲੱਖਾ ਕਬੂਤਰ ਲੱਗਾ ਸੀ ਇਹਦੇ।
ਆਹ ਦੇਖੋ ਬਾਈ, ਪੂਛ ਲਾਲ ਕੀਤੀ ਇਹਦੀ।
ਇਹ ਜਦੋਂ ਉੱਡਦੇ ਲਾਲ ਕੱਛਾਂ ਵਾਲੇ ਜੀ ਲੱਗਦੇ ਸੀਗੇ।
ਸਹੀ ਹੈ, ਸਹੀ ਆ।
ਹਾਂਜੀ। ਜਿਹੜਾ ਜੀ
ਇਹ ਦੇਖੋ, ਇੱਕ ਆ ਬਾਜ ਦੀ ਨੋਕ ਕਿੱਦਾਂ ਵਾਂਗੂ ਇਹਦੀ ਚੁੰਝ ਮੁੜੀ ਹੋਈ ਆ ਅੱਗੋਂ ਹੈ ਚਿੱਟੀਆਂ ਵਾਲੇ ਦੀ।
ਆ ਸਾਡੇ ਇੱਕੋ ਹੀ ਕਬੂਤਰ ਸੀਜ਼ਨ ਦੇ ਵਿੱਚ ਮੈਨੂੰ ਇੰਨੇ ਸਾਲ ਹੋ ਗਏ ਜੀ, ਇੱਕੋ ਹੀ ਕਬੂਤਰ ਮੇਰੇ ਉਸਤਾਦ ਦਾ ਕਬੂਤਰ ਆਇਆ ਜੀ, ਇੱਕ ਕਹਿ ਕੇ ਦਿੱਤਾ ਸੀਗਾ।
ਹਾਂਜੀ। ਆ ਜੌਂਸਰਾ ਆ ਜਿਹੜਾ।
ਹਾਂਜੀ, ਵੀ ਕਹਿ ਕੇ ਦਿੱਤਾ ਸੀ ਵੀ ਅਜੇ ਵੀ ਜੇ ਤੂੰ ਨਹੀਂ ਲਿਜਾਣਾ ਤਾਂ ਇੱਕ ਸਾਡੀ ਆਹ ਲੈ ਕੇ ਜਾ।
ਹਾਂ ਹਾਂ,
ਤੇ ਐਤਕੀ ਮੋਟਰਸਾਈਕਲ ਵਾਲੀ ਜੀ ਇਹ ਵੀ ਉੱਡਦਾ ਸੀਗਾ ਜੀ।
ਇਹ ਵੀ ਉੱਡਦਾ ਸੀ, ਇਹ ਵੀ ਨਾਲ ਹੀ ਬੈਠਾ।
ਹਾਂਜੀ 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 ਬੜਾ ਕਬੂਤਰ ਚੰਗਾ ਉੱਡਦਾ ਸੀਗਾ ਜੀ।
ਸਹੀ ਹੈ, ਸਹੀ ਆ।
ਹਾਂਜੀ
ਜੌਂਸਰੇ ਕਬੂਤਰ ਆ ਬਾਈ, ਸੋਹਣੇ ਆ, ਰਿਜ਼ਲਟ ਵੀ ਪੂਰਾ ਵਧੀਆ।
ਹਾਂਜੀ
ਤੇ ਆਹ ਮੁੱਢ ਇਸ ਕਬੂਤਰ ਤੋਂ ਲਾਲ ਰੱਤੇ ਤੋਂ ਬਣਿਆ ਬਾਈ ਹੁਣਾਂ ਦਾ ਜਿੰਨਾ ਬਣਿਆ ਆ।
ਹਾਂਜੀ।
ਇਹ ਵੀਰੇ ਇੱਕ ਵਿੱਚ ਮਖਿਆਲਾ ਬੈਠਾ ਆ, ਇਹ ਕਿਹੜਿਆਂ ਚੋਂ ਆ? ਉਹ ਬੈਠਾ ਉੱਪਰ ਕਾਲਾ ਮਖਿਆਲਾ।
ਇਹ ਜਿੱਦਾਂ ਆਪਣਾ ਭਰਾ ਹੀ ਆ ਜੀ, ਇਹ ਆਪਣੇ ਆ ਭਰਾ ਰਮਨ ਤੋਂ ਹੀ ਆਇਆ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਸਹੀ ਹੈ, ਸਹੀ ਆ।
ਇੱਕ ਭਾਜੀ ਸਾਡੇ ਤੀਜੀ ਤੀਜੀ ਜਾਂ ਚੌਥੀ ਚੌਥੀ ਚੱਲ ਪਿਆ ਸ਼ਾਹ ਖੇਡ ਆ, ਚੌਥੀ ਪੀੜ੍ਹੀ 'ਚ ਕਬੂਤਰ ਚੱਲਦੇ ਪਏ ਜੀ।
ਆਹ ਜਿਹੜੇ ਸ਼ਾਹ ਆ, ਇਹ ਵੀ ਚੰਗੇ ਘਰੇ ਉੱਡਦੇ ਆ।
ਹਾਂਜੀ,
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਜੀ।
ਠੀਕ।
ਥੱਲੇ ਨੂੰ ਤਾਂ ਉੱਡਦੇ ਨਹੀਂ, ਨੀਵੇਂ ਨਹੀਂ ਉੱਡਦੇ ਜੀ।
ਹਾਂ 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 ਹਾਂ,
ਰੱਬ 'ਚ ਹੀ ਰਹਿਣਾ ਇਹਨਾਂ ਨੇ।
ਜੇ ਉੱਡਦੇ ਆ ਤਾਂ ਰਾ ਦੇਸੀਆਂ ਵਾਂਗੂ ਉੱਚੇ ਉੱਡਦੇ ਆ, ਨੀਵੇਂ ਆ ਕੇ ਨਹੀਂ ਰੁਕਦੇ ਜੀ।
ਉੱਚੇ ਹੀ ਉੱਡਦੇ ਆ। ਠੀਕ ਆ, ਠੀਕ ਆ। ਜਿੰਨੀ ਦੇਰ ਉੱਡਣਾ ਉੱਚੇ ਉੱਡਣਾ।
ਉੱਚੇ ਉੱਡਣਾ। ਹਾਂਜੀ, ਆ ਵੀ ਇਹਨਾਂ ਦਾ ਪੋਤਾ ਚਿੱਟੀਆਂ ਦਾ ਸੰਤਰੀਆ ਉਹ ਜਿਹੜਾ।
ਠੀਕ ਆ, ਠੀਕ। ਅੱਛਾ, ਜਿਹਦੀ ਧੌਣ ਸੰਤਰੀ ਕੀਤੀ।
ਹਾਂਜੀ, ਇਹਦਾ। ਹਾਂਜੀ ਹਾਂਜੀ, ਉਹ ਜਿਹੜਾ ਲਾਗੇ ਬੈਠਾ ਉਹ ਵੀ ਇਹਦਾ ਪੋਤਾ ਜੀ।
ਹਾਂ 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 ਹਾਂ।
ਹਾਂਜੀ
ਬਹੁਤ ਵਧੀਆ ਬਾਈ, ਸੋਹਣੇ ਪਰਿੰਦੇ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਹੁਤ ਹੀ ਵਧੀਆ ਸ਼ੌਂਕ ਲੱਗਾ ਬਾਈ ਤੁਹਾਡਾ। ਤੇ ਵਿੱਚ ਕੁਝ ਬੱਚੇ ਵੀ ਛੱਡੇ ਹੋਏ ਆ ਹੈਂ?
ਹਾਂਜੀ, ਉਹ ਦਸ ਪਰ ਸਾਫ਼ ਹੋਣ ਦੇ ਵਿੱਚ ਧੁੱਪ ਧੁੱਪ ਲਵਾਉਣ ਨੂੰ ਛੱਡੇ ਜੀ।
ਅੱਛਾ, ਉਹ ਲੱਗ ਗਏ ਦੇ ਆ ਸਾਰੇ।
ਹਾਂਜੀ।
ਠੀਕ ਆ, ਠੀਕ ਆ ਜੀ,
ਵਿੱਚ ਉੱਧਰ ਵੀ ਆ ਵੀ ਇੱਧਰ ਆ, ਵਿੱਚ ਵੀ ਕਬੂਤਰ ਹੈਗੇ ਆ ਜੀ। ਆ ਵੀ ਮੋਟਰਸਾਈਕਲ 'ਚ ਉੱਡਿਆ ਕਬੂਤਰ ਆ ਵੀ।
ਠੀਕ ਆ। ਅੱਛਾ, ਆਹ ਜਿਹੜਾ ਮੋਟਰਸਾਈਕਲ ਵਾਲੀ ਜੁੜਿਆ ਹੈਗਾ ਇਹ।
ਹਾਂਜੀ। ਸਾਡੇ ਕੋਲ ਭਾਈ ਦੋ ਤਿੰਨ ਹੀ ਨਸਲਾਂ ਆਪਦੀਆਂ ਹੀ, ਜਿੱਦਾਂ ਕੋਈ ਕੋਈ ਨਹੀਂ ਸਾਨੂੰ ਕਹਿ ਸਕਦਾ ਵੀ ਆ ਕੇ ਵੀ ਇਹ ਆ ਜਾਂ ਉੱਤੋਂ ਲਿਆ ਕੇ ਉਡਾਉਂਦਾ ਜਾਂ ਉੱਤੋਂ ਲਿਆ ਕੇ, ਇੱਦਾਂ ਨਹੀਂ।
ਹਾਂ ਹਾਂ,
ਤੇ ਇੱਕ ਦੇ ਲੜ ਲੱਗੇ ਇੱਕ ਦੇ ਰਹਿਣਾ ਆ ਜੀ।
ਸਹੀ ਆ, ਸਹੀ ਆ ਬਾਈ, ਬਹੁਤ ਵਧੀਆ ਗੱਲ ਆ।
ਹਾਂਜੀ। ਹਾਰ ਜਿੱਤ ਮੁਕੱਦਰ ਆ, ਹਾਰਦੇ ਵੀ ਆ ਜੀ, ਪਰ ਦਿਲ ਨਹੀਂ ਛੱਡੀਦਾ ਵੀ ਵੀ ਕਦੀ ਕਿਸੇ ਤੋਂ ਚੱਲ ਜਾਓ ਪੁੱਛਣ ਲਈ ਵੀ ਦੱਸੋ ਸਾਨੂੰ।
ਹਾਂਜੀ ਹਾਂਜੀ, ਹਾਰ ਜਿੱਤ ਤਾਂ ਬਣੀ ਆ ਬਾਈ।
ਬਸ ਇੱਕ ਹੀ ਉਸਤਾਦ ਆ ਆਪਣਾ, ਉਹੀ ਜੀ ਵਧੀਆ ਸਾਨੂੰ। ਜਿੱਦਾਂ
ਹੂੰ,
ਆ ਕਾਲ ਨੋਕਾ ਕਬੂਤਰ ਤਿੰਨ ਸਾਲ ਹੋ ਗਏ ਜੀ ਲਗਾਤਾਰ ਕਬੂਤਰ ਨੂੰ ਉੜਦੇ
ਚਿੱਟੀਆਂ ਦਾ।
ਹਾਂਜੀ, ਐਤਕੀ ਚੌਥਾ ਸਾਲ ਆ।
ਚਿੱਟੀਆਂ ਦਾ ਕਾਲ ਨੂੰ। ਆ ਚੌਥਾ ਸਾਲ ਪੈ ਜਾਣਾ ਇਹਨੂੰ, ਫੇਰ ਉਡਾਵਾਂਗੇ।
ਆਹ ਦੇਖੋ ਬਾਈ ਕਾਲ ਨੌਕਾ ਚਿੱਟੀਆਂ ਦਾ, ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦਾ ਇਹ ਵੀ। ਇਹ ਘਰ ਦਾ ਬੱਚਾ ਕਿ ਲਿਆਂਦਾ ਸੀ ਇਹ?
ਨਹੀਂ ਨਹੀਂ, ਘਰ ਦੇ ਹੀ ਸਾਰੇ ਜਿੰਨੇ ਉੱਡੇ ਘਰ ਦੇ ਹੀ ਆ।
ਨਹੀਂ ਨਹੀਂ, ਘਰ ਦਾ, ਘਰ ਦੇ ਘਰ ਦੇ ਆ ਜੀ, ਉਡਾਈ ਦੇ ਘਰ ਦੇ ਆ ਜੀ।
ਠੀਕ ਆ, ਠੀਕ ਆ, ਸਹੀ ਹੈ।
ਜੇ ਕਿਸੇ ਤੋਂ ਸੱਜਣ ਤੋਂ ਜੇ ਕਬੂਤਰ ਆਇਆ ਵੀ ਹੋਊਗਾ ਤਾਂ ਉਹ ਆਪਦੇ ਕਬੂਤਰਾਂ ਨਾਲ ਮੈਸ ਪਾ ਕੇ ਬਣਾਈ ਦੇ ਆ ਜੀ।
ਹਾਂ, ਆਹ ਦੇਖੋ ਚਿੱਟੀਆਂ ਦੀ ਬਹੁਤ ਸੋਹਣਾ ਕਬੂਤਰ ਆ ਵੀ ਯਾਰ, ਚਿੱਟੀਆਂ ਦਾ ਕਾਲੇ ਮੋਢਿਆਂ ਵਾਲਾ।
ਹਾਂਜੀ, ਇਹ ਬੱਚੇ ਕਬੂਤਰ ਸੀਗਾ ਪਾਲਦਾ ਤਾਂ ਥੋੜ੍ਹੇ ਧੁੱਪ ਦਾ।
ਸਹੀ ਹੈ, ਸਹੀ ਹੈ।
ਹਾਂਜੀ, ਛੱਡੇ ਉੱਤੇ ਹੁਣ।
ਆ ਖੋਲਿਓ ਵੀਰੇ।
ਆਹ ਜੀ ਕਬੂਤਰ ਜਿਹੜਾ ਭਾਜੀ ਹੈ ਨਾ ਜੀ, ਆਹ ਜਿਹੜਾ ਇਹਦੇ ਚਿੱਟੇ ਬਿੱਲੇ ਇਹਦੇ ਆ ਕਬੂਤਰ ਦੇ ਬੱਚੇ।
ਹੂੰ। ਅੱਛਾ।
ਹਾਂਜੀ, ਇਹ ਚੀਨਾ ਕਬੂਤਰ ਆਪਣਾ ਬਾਹਰ ਚਲ ਗਿਆ ਮੁੰਡਾ, ਉਹਦੇ ਘਰੋਂ ਆਇਆ ਸੀ।
ਹਾਂਜੀ। ਠੀਕ ਆ।
ਹਾਂਜੀ, ਤੇ ਇਹਦਾ ਮਾਂ ਪਿਓ ਚਲੋ ਆਪਣੇ ਤੋਂ ਹੀ ਆ ਹੁਣ ਤਾਂ।
ਸਹੀ ਆ, ਸਹੀ ਆ।
ਹਾਂਜੀ, ਇਹਨੂੰ ਕਬੂਤਰ ਨੂੰ ਵੀ ਤਿੰਨ ਸਾਲ ਹੋ ਗਏ ਸੀਗੇ। ਆ ਹੁਣ ਬੱਚਿਆਂ ਨੂੰ ਲਾਏ, ਬੱਚੇ ਵੀ ਇਹਦੇ ਉੱਡਦੇ ਆ ਜੀ।
ਠੀਕ ਆ, ਠੀਕ ਆ ਮੇਰਾ ਵੀਰ। ਕੁਝ ਆ ਪਿੰਜਰੇ ਦੇ ਵਿੱਚ ਵੀ ਹੈਗੇ ਨੇ ਕੁਝ ਬਾਈ ਹੁਣਾਂ ਦੇ।
ਉਹ ਪਰਲੇ ਖੁੱਡੇ ਵਾਲੇ ਇਹ ਝਾੜੇ ਪਏ ਆ ਜੀ।
ਇਹ ਝਾੜੇ ਪਏ ਆ ਜਿੰਨੇ ਵੀ ਹੈਗੇ ਆ।
ਹਾਂਜੀ, ਉਹ ਜਿਹੜਾ ਚੀਨਾ ਕਬੂਤਰ ਦਿਖਾਇਆ ਨੀ ਜੀ ਤੁਹਾਨੂੰ, ਉਹਦਾ ਤੁਹਾਨੂੰ ਇਦਾਂ ਦੇ ਕਰੈਸ਼ੂ ਵੀ ਕੱਢਦਾ ਜੀ।
ਹਾਂਜੀ ਹਾਂਜੀ।
ਆਹ ਇਦਾਂ ਦੇ ਕਰੈਸ਼ੂ,
ਆ ਲਓ ਬਾਈ।
ਇਦਾਂ ਦੇ ਕਰੈਸ਼ੂ ਬੱਚੇ ਜੀ।
ਸਹੀ ਆ।
ਹਾਂਜੀ ਹਾਂਜੀ ਹਾਂਜੀ, ਇਦਾਂ ਦੇ ਕਰੈਸ਼ੂ।
ਇਹ ਚੀਨੇ ਨੇ ਕੱਢਿਆ ਹੋਇਆ ਹੈ। ਇਹ ਵੀ ਬਹੁਤ ਉੜਦੇ ਹੋਣੇ ਆ ਹਨਾ?
ਹਾਂਜੀ, ਇਹ ਪਰ ਇਹਨਾਂ ਦੀ ਇੱਕ ਸਿਫਤ ਆ ਜੀ, ਜੇ ਉੱਚੇ ਉੱਡਦੇ ਤੇ ਨੀਵੇਂ ਆ ਕੇ ਵੀ ਰੁਕਦੇ ਆ।
ਹਾਂਜੀ। ਸਹੀ ਆ, ਸਹੀ ਆ।
ਇਹ ਨਹੀਂ ਵੀ ਜੇ ਉਹ ਚਲ ਗਏ ਤਾਂ ਨੂੰ ਤਾਂ ਥੱਲੇ ਆ ਕੇ ਬਹਿਣ, ਇਦਾਂ ਨਹੀਂ ਜੀ, ਨੀਵੇਂ ਵੀ ਅੜਾਰ ਜਿੱਦਾਂ ਘੈਸਦੇ ਪੂਰਾ।
ਨਹੀਂ ਨਹੀਂ, ਸਹੀ ਆ, ਕਿਸ ਦੇ ਵੀ ਆ।
ਹਾਂਜੀ ਹਾਂਜੀ ਹਾਂਜੀ।
ਸਹੀ ਸਹੀ, ਬਹੁਤ ਵਧੀਆ ਬਾਈ। ਇਹ ਲਓ ਬਾਈ, ਇਹਦੇ ਵਿੱਚ ਵੱਡੀਆਂ ਜੋੜੀਆਂ।
ਇਹ ਕਬੂਤਰ ਵਿੱਚ ਵੱਡੇ ਆ ਵੀ। ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਆਹ ਜੌਂਸ ਦਾ ਕਬੂਤਰ ਵੀ ਵੱਡਾ ਕਾਲੀਆਂ ਦਾ ਜੀ।
ਠੀਕ ਆ, ਠੀਕ ਠੀਕ ਆ ਜੀ।
ਇਹ ਕਬੂਤਰਾਂ ਚੋਂ ਬਣਿਆ ਜਿਹੜੇ ਤੁਹਾਨੂੰ ਦਿਖਾਉਂਦੇ ਡੇਰੇ ਵਾਲਿਆਂ ਨੇ।
ਅੱਛਾ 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 ਅੱਛਾ।
ਹਾਂਜੀ, ਉਹਨਾਂ ਨੇ ਕਾਲ ਅੱਖਾਂ ਕੱਢਿਆ ਸੀਗਾ ਜੀ, ਇਹ ਰੋਕ ਲਿਆ ਸੀਗਾ।
ਉਹਨਾਂ ਨੇ ਕਾਲ ਅੱਖਾਂ ਕੱਢਿਆ, ਫਿਰ ਰੋਕ ਲਿਆ ਹੈ।
ਹਾਂਜੀ,
ਦੇਖੋ ਖੜਾਣ ਕਬੂਤਰਾਂ ਦੀ ਕੱਦ ਕਾਠ ਬਹੁਤ ਹੀ ਚੰਗੇ।
ਸਿਆਲਾਂ ਦਾ ਕਰਕੇ ਭਾਈ ਜਿੱਦਾਂ ਖੁੱਡੇ ਸਾਫ ਸੂਫ ਨਹੀਂ ਕੀਤੇ ਹੈਗੇ ਵੀ ਚਲੋ ਗਾਂਹ ਜਨਵਰੀ ਚ ਕਰਾਂਗੇ ਜੀ।
ਹਾਂ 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 ਹਾਂ। ਸਹੀ ਸਹੀ ਮੇਰਾ ਵੀਰ।
ਜਿਹੜੇ ਤੁਹਾਨੂੰ ਰੱਤਾ ਨਹੀਂ ਦਿਖਾਇਆ ਸੀਗਾ ਜੀ, ਉਹਦੇ ਗਾਂਹ ਜਿਹੜੇ ਹੁਣ ਬਲੱਡ ਇੱਕ ਹੋਰ ਗਾਂਹ ਉਹਦੇ ਪੁੱਤ ਆ ਜਿਹੜੇ ਜੀ, ਤੁਹਾਨੂੰ ਮੈਂ ਉਹ ਕਬੂਤਰ ਦਿਖਾਉਣਾ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖਿਓ ਜੀ, ਉਹ ਵੀ ਆ ਜੀ
ਆਹ ਫੜਿਆ ਬਾਈ ਹੁਣਾਂ ਨੇ ਇੱਕ ਕਬੂਤਰ ਤੇ ਇਹਦਾ ਤੁਹਾਨੂੰ ਕਰਾਈਏ।
ਜਿਹੜਾ ਉਹ ਰੱਤਾ ਨਹੀਂ ਕਬੂਤਰ ਦਿਖਾਇਆ ਜੀ, ਇਹ ਉਹਦਾ ਪੁੱਤ ਆ ਜੀ ਸਕਾ।
ਹਾਂਜੀ ਹਾਂਜੀ। ਆ ਲਓ।
ਜਿੰਨੀ ਵਾਰੀ ਵੀ ਉੱਡਿਆ ਜੀ ਪੂਰਾ ਐਨ ਚੋ ਪੈਂਦਾ ਸੀ ਆ ਕੇ ਜੀ। ਅਸੀਂ ਫਿਰ ਨਸਲ ਨੂੰ ਰੋਕ ਲਿਆ ਜੀ, ਅਸੀਂ ਕਿਹਾ ਚਲੋ ਸਾਨੂੰ ਚਾਹੀਦਾ ਇਹ ਪਰਪਲ।
ਸਹੀ ਹੈ, ਸਹੀ ਹੈ। ਠੀਕ ਆ। ਹੂੰ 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 ਹੂੰ। ਬਹੁਤ ਹੀ ਵਧੀਆ। ਸਹੀ ਆ ਵੀਰੇ।
ਆਹ ਜਿਹੜੇ ਡੇਰੇ ਵਾਲੇ ਕਬੂਤਰ ਦੀ ਤੁਹਾਨੂੰ ਗੱਲ ਕਰਦੇ ਸੀਗੇ ਜੀ,
ਜਿਹੜੀ ਲਾਖੀ ਕਬੂਤਰੀ ਦਿਖਾਲੀ ਪਹਿਲਾਂ
ਜਿਹੜੇ ਤੁਸੀਂ ਕਹਿੰਦੇ ਦੇਸੀਆਂ
ਸਹੀ ਸਹੀ।
ਲਾਲ ਕਬੂਤਰ ਦੇ ਨਾਲ ਦੀ,
ਵਰਗੀ ਲੱਗਦੀ ਸੀ,
ਹਾਂ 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 ਹਾਂ।
ਉਹ ਕਾਲੀਆਂ ਦੇ ਵੀ ਕੱਢਦੇ ਇਦਾਂ ਦੇ ਜੌਂਸਰੇ।
ਇਹ ਵੀ ਉਹਦਾ ਪੁੱਤ ਆ ਜੀ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ, ਇਹ ਜੌਂਸਰੇ ਇਦਾਂ ਦੇ ਕਾਲੀਆਂ ਦੇ ਕੱਢਦੇ, ਚਿੱਟੀਆਂ ਦੇ ਜੌਂਸਰੇ ਜੀ।
ਬਹੁਤ ਵਧੀਆ। ਆ ਲਓ ਬਾਈ, ਸੋਹਣੇ ਆ ਬਾਈ, ਬਹੁਤ ਵਧੀਆ।
ਉਹ ਕਬੂਤਰ ਕਿੱਥੇ ਗਿਆ ਚਿੱਟੀਆਂ ਦਾ? ਉਹ ਜਿਹੜਾ ਇਹ ਭਾਜੀ ਜਿਹੜਾ ਉਹੀ ਕਬੂਤਰੀ ਨਾ ਬਾਅਦ ਚ ਫੇਰ ਬੱਚੇ ਹੋਰ ਕਬੂਤਰਾਂ ਇਹਨਾਂ ਲਏ ਸੀਗੇ, ਇਹਨਾਂ ਕੱਢਦੇ ਆ ਜੌਂਸਰੇ ਚਿੱਟੀਆਂ ਦੇ, ਜੌਂਸਰੇ ਬਣਾਉਂਦੇ ਆ ਦੀ, ਜਿਹਦਾ ਦੇਸੀ ਜੌਂਸਰੇ ਹੁੰਦੇ ਆ ਜੀ।
ਹਾਂ ਹਾਂ, ਸਹੀ ਆ। ਹਾਂ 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 ਹਾਂ, ਸਹੀ ਹੈ, ਸਹੀ ਹੈ।
ਆਹ ਕਬੂਤਰ ਨੇ।
ਸੋਹਣੇ ਆ ਬਾਈ, ਬਹੁਤ ਵਧੀਆ। ਇਹ ਪਰ ਕੁੰਦਾ ਬਾਈ ਇਸ ਕਬੂਤਰ ਦਾ ਵਧੀਆ ਆ ਬਾਈ। ਬਾਕੀ ਬਾਈ ਕਿੱਦਾਂ ਦਾ ਲੱਗਾ ਸ਼ੌਂਕ ਵੀਰ ਦਾ ਦੱਸਿਓ ਜਰੂਰ, ਠੀਕ ਆ ਜੀ। ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਆਪਣਾ ਕਰਨਾ ਸਬਸਕ੍ਰਾਈਬ viratpigeonclub। ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ ਬਾਈ ਜੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।